ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਤਾਂ ਸਾਡੇ ਪੰਜਾਬੀ ਜਿਹੜਾ ਸੱਭਿਆਚਾਰ ਹੈ ਉਹਦਾ ਅਹਿਮ ਅੰਗ ਹੈਗੀ ਵੀ ਹੈ, ਰਹੇ ਵੀ ਹੈ। ਟੋਕਰਾ, ਟੋਕਰੀ, ਛਾਬਾ। ਛਾਬਾ ਹੁੰਦਾ ਸੀ ਰੋਟੀਆਂ ਰੱਖਣ ਵਾਲੇ, ਹੁਣ ਤਾਂ ਗਰਮ ਡੱਬੇ ਆ ਗਏ, ਪਰ ਇਹ ਛਾਬਾ ਜਿਹੜਾ ਇਹ ਸਾਡੀਆਂ ਮਾਵਾਂ ਦਾਦੀਆਂ ਦਾ ਦੀ ਨਿਸ਼ਾਨੀ ਹੈ। ਤੂਤ ਅੱਗੇ ਬਣਾ ਆਮ ਤੂਤਾਂ ਦਾ ਜਿਹੜਾ ਕੰਮ ਸੀ, ਖੇਤਾਂ 'ਚ ਤੂਤ ਹੁੰਦੇ ਸੀ ਤਾਂ ਸਾਡੇ ਘਰਾਂ 'ਚ ਟੋਕਰੇ ਬਣਾਉਣ ਆਉਂਦੇ ਸੀਗੇ। ਹੁਣ ਹੁਣ ਇਹ ਸਮਾਂ ਬਦਲ ਗਿਆ। ਕੀ ਹਾਲ ਹੈ ਤੁਹਾਡਾ?
ਠੀਕ ਆ ਜੀ, ਬਹੁਤ ਵਧੀਆ।
ਠੀਕ ਹੋ? ਇਹ ਹੈ ਤਾਰਾ ਸਿੰਘ, ਪਿੰਡ ਹੈਗਾ ਬੁਰਜ ਰਾਜਗੜ੍ਹ।
ਬੁਰਜ ਰਾਜਗੜ੍ਹ।
ਕਿੰਨਾ ਚਿਰ ਹੋ ਗਿਆ ਟੋਕਰੇ ਬਣਾਉਂਦਿਆਂ ਨੂੰ?
ਤੀਹ ਸਾਲ ਹੋ ਗਏ ਜੀ ਮੈਨੂੰ ਬਣਾਉਂਦੇ ਟੋਕਰੇ।
ਤੀਹ ਸਾਲ।
ਹਾਂ
ਪਹਿਲਾਂ ਤਾਂ ਤੁਸੀਂ ਘਰਾਂ 'ਚ ਬਣਾਉਣ ਜਾਂਦੇ ਸੀ, ਕਦੋਂ ਤੋਂ ਹਟੇ ਆ ਘਰਾਂ 'ਚ ਬਣਾਉਣੋਂ?
ਹਾਂ, ਹੁਣ ਬਸ ਦੋ ਚਾਰ ਸਾਲ ਹੋ ਗਏ, ਨਹੀਂ ਜਾਂਦੇ ਕਿ ਨਹੀਂ।
ਅੱਛਾ, ਤੇ ਤੂਤ ਕਿੱਥੋਂ ਲਿਆਉਂਦੇ ਆ ਹੁਣ?
ਹਾਂ, ਆਪਦਾ ਕੰਮ ਚਲਾ ਦਾ। ਤੂਤ ਤਾਂ ਆਮ ਜਿ- ਜਿਵੇਂ ਖੜਿਆ ਵਾਹਣ ਦੇ ਵਿੱਚ, ਕੋਠੀਆਂ ਤੇ ਖੜੇ ਹੈਗੇ, ਮੁੱਲ ਲੈ ਲੈਂਦੇ ਹੈਗੇ।
ਹਾਂ, ਮੁੱਲ ਤੂਤ ਕਿੰਨੇ ਦਾ ਮਿਲਦਾ?
ਮੁੱਲ ਸੀਟੀਆਂ ਦੇਖ ਕੇ।
ਕਿੰਨਾ ਕੁ ਆਈਡੀਆ ਫਿਰ ਵੀ?
ਸੀਟੀਆਂ ਕਈ ਤੂਤ ਹੁਣ ਪੰਦਰਾਂ ਪੰਦਰਾਂ ਸੌ ਦੇ ਖੜੇ, ਦੋ ਦੋ ਹਜ਼ਾਰ ਦੇ ਖੜੇ ਹੈਗੇ।
ਘਟਣਾ ਹੀ ਆ, ਇਕੱਲਾ ਛਾਂਗਣਾ ਹੀ ਆ।
ਕੱਲੀ ਸਾਂਗ ਹੀ ਲੈ ਕੇ ਆਉਣੀ ਹੈਗੀ।
ਛਾਂਗ ਛਾਂਗ ਪੰਦਰਾਂ ਸੌ ਦੀ ਤੂਤ ਦੀ ਸਾਲ 'ਚ।
ਹਾਂ, ਸਾਲ ਚ।
ਤੇ ਇਹ ਟੋਕ ਕੀ ਕੁਛ ਬਣਾਉਂਦੇ ਆ ਹੁਣ ਅੱਜ ਕੱਲ੍ਹ?
ਅੱਜ ਕੱਲ੍ਹ ਜੀ ਟੋਕਰੀਆਂ ਬਣਾਉਂਦੇ ਆ ਰੋਟੀ ਵਾਲੀਆਂ ਛੋਟੀਆਂ, ਜਿਵੇਂ ਆਮ ਆਪਾਂ ਖੇਤਾਂ 'ਚ ਲੈ ਕੇ ਜਾਂਦੇ ਸੀਗੇ, ਵੀ ਆਪਾਂ ਕਹਿ ਦਿੰਦੇ ਵੀ ਆਹ ਟੋਕਰੀ ਲੈ ਕੇ ਰੋਟੀ ਖੇਤ ਨੂੰ ਲੈ ਕੇ ਜਾਣੀ ਆ, ਪਹਿਲਾਂ ਉਹ ਟੋਕਰੀਆਂ ਚੱਲ ਰਹੀਆਂ ਛੋਟੀਆਂ।
ਕਿਹੜੀਆਂ ਰੋਟੀਆਂ ਟੋਕਰੀਆਂ? ਹੂੰ,
ਫਿਰ
ਚੱਕ ਚੱਕ ਕੇ ਵਿਖਾ। ਹਾਂ
ਜਿਵੇਂ ਆਹ ਟੋਕਰੀ ਹੈਗੀ ਰੋ- ਛੋਟੀ ਇਹ, ਇਹਦੇ ਵਿੱਚ ਸਾਗ ਪਾਇਆ ਜਾਂਦਾ ਹੈਗਾ ਤੇ ਰੋਟੀ ਵੀ ਜਾ ਸਕਦੀ ਹੈ ਬਾਹਰ ਨੂੰ।
ਹਾਂ, ਹੂੰ, ਅੱਛਾ, ਆਹ ਸਟੈਂਡ ਵਾਲਾ ਛਾਬਾ ਹੈ।
ਹਾਂ, ਇਹ ਸਟੈਂਡ ਵਾਲਾ।
ਅੱਛਾ, ਇਹ ਸਟੈਂਡ ਵਾਲਾ ਛਾਬਾ ਹੈ। ਤੇ ਵੀਰ, ਅ, ਕਿੰਨਾ ਚਿਰ ਹੋ ਗਿਆ ਐ ਬਣਾ ਕੇ ਸੜਕ ਤੇ ਲਾਉਂਦਿਆਂ ਨੂੰ?
ਇਹ ਹੋ ਗਏ ਜੀ ਘੱਟੋ ਘੱਟ ਵੀ ਤਿੰਨ ਕੁ ਸਾਲ ਵਾਂਗੂ ਹੋ ਚੱਲਿਆ।
ਕਿੰਨੇ ਕੁ ਲੋਕ ਹੁਣ ਲੈਣ ਆਉਂਦੇ ਆ, ਪਹਿਲਾਂ ਲੈਣ ਆਉਂਦੇ, ਵਧਿਆ ਕੁਛ ਰੁਝਾਨ?
ਹਾਂ, ਵਾਧਾ ਗਾ, ਆਉਂਦੇ ਦੂਰੋਂ ਦੂਰੋਂ ਆਉਂਦੇ ਆਪਣੇ ਕੋਲ ਟੋਕਰੀਆਂ।
ਕੀ ਕੁਛ ਵਿਕਦਾ ਜ਼ਿਆਦਾ?
ਜਿਆਦਾ ਆਪਣੀ ਵਗਦੀ ਆ ਸਾਬਾ,
ਛਾਬਾ ਟੋਕਰ ਰੋਟੀ ਵਾਲਾ।
ਰੋਟੀ ਵਾਲਾ
ਅੱਗੇ ਤਾਂ ਲੋਕ ਘਟ ਗਏ ਸੀ, ਹੁਣ ਛਾਬਾ ਕਿਵੇਂ ਵਿਕਣ ਲੱਗ?
ਸਾਬਾ। ਰੋਟੀ ਕਾ ਹਵਾ ਲੱਗਦੀ ਰਹਿੰਦੀ ਹੈ,
ਅੱਛਾ
ਜਦੋਂ ਹਵਾ ਲੱਗਣ ਦੇ ਨਾਲ ਰੋਟੀ ਠਰ ਜਾਂਦੀ ਹੈਗੀ ਤੇ ਆਪਾਂ ਛੇਤੀ
ਅੱਛਾ ਅੱਛਾ, ਗਾਮ ਕਿਵੇਂ?
ਮੰਨ ਕੇ ਚੱਲ ਵੀ ਸਿੱਧੀ ਨਹੀਂ ਹੁੰਦੀ।
ਸੈੱਲ ਨਹੀਂ ਫੜਦੀ ਗੀ।
ਅੱਛਾ, ਸਿੱਲੀ ਨਹੀਂ ਹੁੰਦੀ। ਇਹ ਕਿੰਨੇ ਕਿੰਨੇ ਇਹ ਤੁਹਾਡਾ ਜਿਹੜਾ ਤੂਤ ਤੂਤ ਲੱਭਣੇ ਔਖੇ ਆ ਕਿ ਹੈਗੇ ਆ ਹਜੇ?
ਤੂਤ ਖੇਤਾਂ 'ਚ ਤਾਂ ਹੈਗੇ ਸਾਰੇ ਹੀ।
ਹੈਗੇ ਆ।
ਹਾਂ,
ਤੇ ਆਪ ਨਹੀਂ ਬਣਵਾਉਂਦੇ ਟੋਕਰੇ ਲੋਕ?
ਹੁਣ ਜੇ ਮਹਿੰਗਾਈ ਹੋ ਗਈ, ਅਗਲਾ ਕਹਿੰਦਾ ਗਾ ਦੋ ਮੁੱਲ ਹੀ ਲੈ ਲਾਂਗੇ,
ਪਸ਼ੂ ਪਸ਼ੂ ਚਲੇ ਗਏ ਘਰਾਂ ਚੋਂ।
ਪਸ਼ੂ ਤਾਂ ਹੈ ਨਹੀਂ ਗੇ।
ਹੂੰ, ਹੁਣ ਟੋਕਰਾ ਤਾਂ ਨਹੀਂ ਕੋਈ ਬਣਾਉਂਦਾ, ਟੋਕਰੀਆਂ ਹੀ ਹੈ।
ਪਹਿਲਾਂ ਆਲੂਆਂ ਵਾਲੀਆਂ ਟੋਕਰੀਆਂ ਬਣਦੀਆਂ ਸੀਗੀਆਂ, ਹੁਣ ਉਹ ਵੀ ਬੱਠਲ ਚੱਲ ਪਏ ਹੈਗੇ।
ਹਾਂ ਹਾਂ,
ਤੇ ਬਾਕੀ ਇਹਦੇ ਵਿੱਚ ਜਿੰਨੀ ਸਫਾਈ ਹੈ ਨਹੀਂ ਗੀ, ਕਿਉਂਕਿ ਮਿੱਟੀ ਨਿਕਲ ਜਾਂਦੀ ਇਹਦੇ ਵਿੱਚੋਂ।
ਅੱਛਾ, ਇਹ ਕਿੰਨੇ ਕੁ ਦਾ ਪੈਂਦਾ ਇੱਕ ਟੋਕਰਾ?
ਇੱਕ ਟੋਕਰਾ ਜੀ ਪ- ਪਊਗਾ ਸਾਨੂੰ ਦੋ ਸੌ ਵੀਹ ਰੁਪਏ ਦਾ ਪਊਗਾ।
ਤੇ ਛਾਬਾ?
ਸਾਬਾ ਸੌ ਰੁਪਏ ਦਾ।
ਛਾਬਾ ਸੌ ਰੁਪਏ ਦਾ। ਦੋ ਹੀ ਆ ਬਸ, ਟੋਕਰੀ ਛਾਬਾ।
ਟੋਕਰੀ, ਸਾਬਾ, ਸੇਪਰਾ ਹੁੰਦਾ ਹੈਗਾ ਸਬਜ਼ੀ ਵਾਲਾ, ਜਿਵੇਂ ਚੌੜਾ ਸਬਜ਼ੀ ਰੱਖਣ ਵਾਸਤੇ ਉਹ ਬਣਾਉਂਦੇ ਆ।
ਹੂੰ ਉਹ ਬਣਾਉਂਦੇ।
ਹਾਂ, ਜਿਵੇਂ ਆਮ ਆਪਣੇ ਦੁਕਾਨਾਂ ਲੱਗੀਆਂ ਹੁੰਦੀਆਂ।
ਕਿੰਨੇ ਦਿਨ ਦਾ ਸੀਜ਼ਨ ਹੁੰਦਾ ਇਹ?
ਇਹ ਜੀ ਬਸ ਦੋ ਕੁ ਮਹੀਨੇ ਦਾ ਸੀਜ਼ਨ ਹੁੰਦਾ ਇਹ।
ਅੱਛਾ, ਜੇ ਤੂਤ ਲਾ ਲੈਣ ਤਾਂ ਵਿਕਦਾ ਤੂਤ ਵਧੀਆ?
ਤੂਤ ਵਧੀਆ ਵਿਕਦਾ ਗਾ।
ਅੱਛਾ।
ਹਾਂ।
ਵੀ ਐਂ ਕੋਈ ਸਮੱਸਿਆ ਨਹੀਂ?
ਕੋਈ ਸਮੱਸਿਆ ਨਹੀਂ ਗੀ।
ਠੀਕ ਹੈ, ਲੱਭਣੇ ਪੈਂਦੇ ਆ, ਐ ਨਹੀਂ ਕੋਈ ਗੱਲ।
ਜਾਣੀ ਆਪਾਂ ਜੇ ਇੱਥੇ ਬੈਠੇ ਹੁਣ ਰੋਡ ਦੇ ਉੱਤੇ, ਆ ਕੇ ਪੁੱਛ ਲੈਂਦੇ ਆ ਕਿ ਭਾਈ ਟੋਕਰੇ ਬਣਾਉਣੇ ਆ ਜਾਂ ਤੂਤ ਮੁੱਲ ਲੈ ਲਓਗੇ, ਵੀ ਸਾਡੇ ਤਾਂ ਪਸ਼ੂ ਹੈ ਨਹੀਂਗੇ।
ਹੂੰ ਹਾਂ ਹਾਂ
ਫਿਰ ਉਹ ਹਿਸਾਬ ਨਾਲ ਅਗਲੇ ਨਾਲ ਗੱਲ ਕਰ ਲਈਦੀ ਵੀ ਵੱਢ ਲਾਂਗੇ।
ਟਾਈਮ ਪਾਸ ਠੀਕ ਹੁੰਦਾ ਹੈ?
ਹਾਂ, ਟਾਈਮ ਪਾਸ ਕਰਦੇ ਆ ਵਧੀਆ।